ਸ਼ਲੋਕ ਮਹੱਲਾ ਤੀਜਾ। ਸੇਖਾ ਅੰਦਰੋਂ ਜੋਰ ਛੱਡ ਤੂ।
ਇਹ ਸਾਧ ਸੰਗਤ ਜੀ ਔਰੰਗਜ਼ੇਬ ਦੇ ਸੰਬੰਧੀ ਸਨ, ਸ਼ੇਖ ਜਿਹੜੇ ਸਨ ਅਹਿਲਕਾਰ ਸਨ, ਤੇ ਗੋਇੰਦਵਾਲ ਸਾਹਿਬ ਚੰਗੀ ਆਬਾਦੀ ਵੇਖ ਕੇ ਇੱਥੇ ਆ ਕੇ ਵਸਣ ਲੱਗ ਗਏ। ਵਸਦਿਆਂ ਹੋਇਆਂ ਸੇਖਾਂ ਨੇ ਕੀ ਕੀਤਾ, ਜਿਹੜੇ ਉਹਨਾਂ ਦੇ ਮੁੰਡੇ ਸੀ ਉਹ ਬਹੁਤ ਇਲਤ ਕਰਿਆ ਕਰਨ, ਸ਼ੇਖ ਜਿਹੜਾ ਵਿਰਧ ਸੀ ਇਹਨਾਂ ਨੂੰ ਰੋਕਿਆ ਨਾ ਕਰੇ। ਅਜੇ ਨਵਾਂ ਹੀ ਸ੍ਰੀ ਗੋਇੰਦਵਾਲ ਸਾਹਿਬ ਆਬਾਦ ਹੋਇਆ ਸੀ, ਅਜੇ ਖੂਹ ਆਦਿ ਦਾ ਪ੍ਰਬੰਧ ਨਹੀਂ ਸੀ। ਬਿਆਸ ਵਿੱਚ ਸਿੱਖ ਸੰਗਤਾਂ ਲੰਗਰ ਵਾਸਤੇ ਜਲ ਭਰ ਕੇ ਲਿਆਇਆ ਕਰਦੀਆਂ, ਤੇ ਇਹ ਨਿਆਣੇ ਕੀ ਕਰਿਆ ਕਰਦੇ, ਘੜਿਆਂ ਨੂੰ ਗੁਲੇਲਿਆਂ ਨਾਲ ਭੰਨਦਿਆ ਕਰਦੇ। ਸਿੱਖਾਂ ਨੇ ਮਹਾਰਾਜ ਅੱਗੇ ਫਰਿਆਦ ਕੀਤੀ। ਮਹਾਰਾਜ ਕਹਿੰਦੇ ਭਾਈ ਐਂ ਕਰੋ, ਬਸਤਰ ਦੇ ਕੂਨੇ ਲਾ ਲਓ, ਮਸ਼ਕਾਂ ਲਾ ਲਓ। ਮਸ਼ਕਾਂ ਸਿੱਖ ਲਿਜਾ ਕੇ ਪਾਣੀ ਭਰ ਲਿਆ ਕਰਨ, ਫਿਰ ਤੀਰਾਂ ਨਾਲ ਪਾੜਨ ਲੱਗ ਗਏ। ਫਿਰ ਮਹਾਰਾਜ ਕਹੇ ਚੰਗਾ ਭਾਈ ਗਾਗਰਾਂ ਬਣਾ ਲਓ। ਗਾਗਰਾਂ ਸਿੱਖਾਂ ਨੂੰ ਬਣਾ ਲਈਆਂ, ਗਾਗਰਾਂ ਲੈ ਕੇ ਭਰਨ ਲੱਗ ਗਏ। ਫਿਰ ਇਹ ਇੱਟਾਂ ਨਾਲ ਭਰਿਆ ਕਰਨ। ਇਸ ਤਰ੍ਹਾਂ ਕਰਦੇ ਰਹੇ। ਸਤਿਗੁਰੂ ਸਾਹਿਬ ਜੀ ਨੂੰ ਫਿਰ ਤੀਜੀ ਵਾਰ ਫਰਿਆਦ ਕੀਤੀ ਸਿੱਖਾਂ ਨੇ, ਮਹਾਰਾਜ ਚੁੱਪ ਹੋ ਗਏ, ਉੱਤਰ ਨਹੀਂ ਦਿੱਤਾ। ਉਸ ਉੱਤਰ ਨਾ ਦੇਣ ਤੋਂ ਉੱਥੇ ਬੈਰਾਗੀਆਂ ਦੀ ਜਮਾਤ ਆਈ, ਸੰਨਿਆਸੀਆਂ ਦੀ। ਉਹ ਜਮਾਤ ਦੇ ਸਾਧੂ ਜਦੋਂ ਪਾਣੀ ਭਰਨ ਗਏ ਨਦੀ ਤੋਂ, ਉਵੇਂ ਉਹਨਾਂ ਨੇ ਮੁੰਡਿਆਂ ਨੇ ਸ਼ੁਰੂ ਕੀਤੇ। ਉਸ ਵੇਲੇ ਇੱਕ ਮਹੰਤ ਦੀ ਅੱਖ ਵਿੱਚ ਗੁਲੇਲਾ ਵੱਜਾ ਉਹਨਾਂ ਤੋਂ। ਗੁਲੇਲਾ ਵੱਜਣ ਤੋਂ ਸਾਰਿਆਂ ਨੂੰ ਫੜ ਕੇ ਤਿੱਖੇ ਹੁੰਦੇ ਸਾਹ ਥੋੜੇ ਬੈਰਾਗੀ ਜੇ, ਉਹਨਾਂ ਨੂੰ ਮੁੰਡੇ ਮਾਰਤੇ। ਕੁਛ ਕੁ ਰਹਿੰਦੇ ਫਿਰ ਜਿਹੜੇ ਰਹਿ ਗਏ ਸਨ ਉਹਨਾਂ ਦੇ ਤਾਈਂ ਸਾਧ ਸੰਗਤ ਜੀ ਇੱਕ ਪਾਤਸ਼ਾਹ ਦਾ ਖਜ਼ਾਨਾ ਜਾ ਰਿਹਾ ਸੀ ਅਕਬਰ ਦਾ। ਉਹ ਖਜ਼ਾਨੇ ਦੀ ਖੱਚਰ ਇੱਕ ਹਨੇਰੀ ਪੈਣ ਵਗਣੇ ਕਰਕੇ ਉਹਨਾਂ ਨੇ ਆਪਦੇ ਅੰਦਰ ਵਾੜ ਲਈ। ਤੇ ਜਿਸ ਵਕਤ ਪੁੱਛਿਆ ਕਿਸੇ ਨੂੰ ਨਾ ਦੱਸਿਆ, ਅਖੀਰ ਉਹ ਸਿੱਖਾਂ ਦੇ ਮੁੰਡਿਆਂ ਨੇ ਅੰਦਰ ਬੰਨ੍ਹ ਛੱਡੀ। ਜਦੋਂ ਖੱਚਰਾਂ ਕੋਲ ਲੰਘਣ ਹਿਣ ਹਿਣਕ ਪਈ, ਹਿਣਕਣ ਤੋਂ ਉਹਨਾਂ ਨੂੰ ਉੱਥੋਂ ਤਲਾਸ਼ੀ ਲੈ ਕੇ ਸਾਰੇ ਬਾਕੀ ਦੇ ਕਤਲ ਕਰਤੇ ਸੀ। ਕਿਉਂ ਇਹ ਮੁੱਕ ਗਏ ਸੀ। ਗੁਰੂ ਸਾਹਿਬ ਜੀ ਨੇ ਪਹਿਲਾਂ ਇਹ ਸਿੱਖਿਆ ਦਿੱਤੀ ਹੈ, ਇਹ ਸਮਝੇ ਨਹੀਂ ਸਨ।
ਸ਼ਲੋਕ ਮਹੱਲਾ ਤੀਜਾ। ਸੇਖਾ ਅੰਦਰੋਂ ਜੋਰ ਛੱਡ ਤੂ।
ਸਤਿਗੁਰੂ ਜੀ ਨੂੰ ਬੁਲਾ ਕੇ ਕਿਹਾ ਉਹਨੂੰ ਸ਼ੇਖ ਨੂੰ, ਹੇ ਸੇਖਾ ਅੰਦਰੋਂ ਜਿਹੜਾ ਤੇਰੇ ਅੰਦਰ ਹੰਕਾਰ ਆਵੇ, ਅਸੀਂ ਪਾਤਸ਼ਾਹੀ ਅਹਿਲਕਾਰ ਹਾਂ, ਸਾਡਾ ਅਕਬਰ ਨਾਲ ਨਾਤਾ ਹੈ, ਇਹ ਜ਼ੋਰ ਅੰਦਰੋਂ ਛੱਡ ਦੇ। ਮਹਾਰਾਜ ਕਹਿਣ ਲੱਗੇ
ਭਉ ਕਰ ਝੱਲ ਗਵਾਏ।
ਭਾਈ ਪਰਮੇਸ਼ਰ ਦਾ ਭੈ ਧਾਰ, ਸਾਰਿਆਂ 'ਚ ਵਾਹਿਗੁਰੂ ਦੀ ਜੋਤ ਹੈ। ਜਿਹੜਾ ਝੱਲ ਕਮਲਾ ਤੈਨੂੰ ਪਿਆ ਹੰਕਾਰ ਦਾ, ਇਹਨੂੰ ਗਵਾ ਦੇ। ਹੰਕਾਰ ਨਾ ਕਰ ਤੂੰ ਕਿ ਮੇਰੇ ਮੁੰਡੇ ਤਾਂ ਜੀ ਹੋਣਹਾਰ ਹੈ, ਐਵੇਂ ਹੀ ਕਰਨਗੇ।
ਗੁਰ ਕੈ ਭੈ ਕੀਤੇ ਨਿਸ।
ਅੰਗਰੇਜ਼ ਜੀ ਤੋਂ ਕੁੱਤਾ ਮਰ ਜੇ ਉਸ ਆਦਮੀ ਨੂੰ ਮਾਰਨ ਤੱਕ ਜਾਂਦੇ ਸੀ, ਇੰਨਾ ਹੰਕਾਰ ਕਰਦੇ ਸਨ। ਇਸੇ ਤਰ੍ਹਾਂ ਜਿਹੜੇ ਨੇੜੇ ਜੇ ਹੋ ਜਾਂਦੇ ਨੇ ਰਾਜਿਆਂ ਦੇ, ਇਹ ਬਾਹਲੇ ਹੰਕਾਰੀ ਹੋ ਜਾਂਦੇ ਹਨ।
ਗੁਰ ਕੈ ਭੈ ਕੇਤੇ ਨਿਸਤਰੇ,
ਗੁਰੂ ਸਾਹਿਬ ਦਾ ਭੈ ਧਾਰ ਕੇ ਕਿਤਨੇ ਹੀ ਸੰਸਾਰ ਤੋਂ ਤਰ ਗਏ ਹਨ।
ਭੈ ਵਿੱਚ ਨਿਰਭਉ ਪਾਏ।
ਜਿਹੜਾ ਗੁਰਾਂ ਦੇ ਭੈ ਵਿੱਚ ਰਹਿੰਦਾ ਉਹ ਨਿਰਭਉ ਸਰੂਪ ਨੂੰ ਪਾ ਲੈਂਦਾ ਹੈ।
ਮਨ ਕਠੋਰ ਸ਼ਬਦ ਭੇਦ ਤੂੰ,
ਫੇਰ ਵੀ ਕਰੜਾ ਬੋਲਿਆ ਮਹਾਰਾਜ ਕਹਿੰਦੇ ਮਨ ਨੂੰ ਕਠੋਰ ਨੂੰ ਗੁਰਾਂ ਦੇ ਸ਼ਬਦ ਕਰਕੇ ਬਿਨਣਾ ਕਰ ਹੇ ਭਾਈ, ਤੇਰੇ ਮਨ 'ਚ ਸ਼ਾਂਤੀ ਆ ਵਸੇਗੀ।
ਸ਼ਾਂਤ ਵਸੈ ਮਨ ਆਏ।
ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ ਫੇਰ ਅੰਤਰੀਵ
ਸੇਖਾ ਅੰਦਰੋਂ ਜੋਰ ਛੱਡ ਤੂੰ,
ਜੋ ਸਿੱਖਾ ਸਿੱਖਿਆ ਲੈਣ ਵਾਲੇ ਗੁਰਸਿੱਖ ਅੰਦਰੋਂ ਸਾਧਨਾ ਦਾ ਜਿਹੜਾ ਜ਼ੋਰ ਫੁਰਦਾ ਨਾ, ਤੇਰੇ ਮੈਂ ਵਰਾਗ ਵਿਵੇਕ ਖੜ ਸੰਤੀ ਮੋਖ ਇੱਛਾ ਮੇਰੇ ਸਾਧਨ ਪ੍ਰਪੱਕ ਹੈ। ਇਹ ਹੰਕਾਰ ਜ਼ੋਰ ਦਾ, ਸਾਧਨਾ ਦੇ ਜ਼ੋਰ ਹੰਕਾਰ ਨੂੰ ਛੱਡ ਦੇ।
ਭਉ ਕਰ ਝੱਲ ਗਵਾਏ।
ਭੈ ਪਰਮੇਸ਼ਰ ਦਾ ਧਾਰਨ ਕਰਕੇ ਮੈਂ ਸਾਧਨਾ ਸਤਾਨੋ ਹੈ, ਇਹ ਨਾ ਮੰਨ ਜਿਹੜਾ ਝੱਲ ਕਾਮ ਆਦਿਕਾਂ ਨਾਲ ਚਿੰਬੜਿਆ ਇਹਨੂੰ ਗਵਾ ਦੇ ਅੰਦਰੋਂ।
ਗੁਰ ਕੈ ਭੈ ਕੇਤੇ ਨਿਸਤਰੇ,
ਸਤਿਗੁਰੂ ਸਾਹਿਬ ਦਾ ਭੈ ਧਾਰ ਕੇ ਕਿਤਨੇ ਹੀ ਸੰਸਾਰ ਸਮੁੰਦਰ ਨਿਸਤਰ ਤੋਂ ਤਰ ਗਏ।
ਭੈ ਵਿੱਚ ਨਿਰਭਉ ਪਾਏ।
ਭੈ ਵਿੱਚ ਧਾਰਨ ਕਰਕੇ ਨਿਰਭਉ ਸਰੂਪ ਨੂੰ ਹੈ ਭਾਈ ਪਾ ਲੈ।
ਮਨ ਕਠੋਰ ਸ਼ਬਦ ਭੇਦ ਤੂੰ,
ਇਹ ਜਿਹੜਾ ਤੇਰਾ ਮਨ ਕਰੜਾ ਨਾ ਭਾਈ, ਇਹ ਸ਼ਬਦ ਦੀ ਕਮਾਈ ਕਰਕੇ ਇਹਨੂੰ ਭੇਦ ਬਿੰਨਣਾ ਕਰ, ਭੇਦ ਭੇਦ ਪਾਉਣਾ ਕਰ ਪਰਮੇਸ਼ਰ ਦਾ। ਇਸ ਪ੍ਰਕਾਰ ਇਸ ਮਨ ਦੇ ਤਾਂ ਹੀ ਭੇਦ ਮਿਲਾਉਣਾ ਕਰ ਪਰਮੇਸ਼ਰ ਦੇ ਨਾਲ।
ਸ਼ਬਦ ਭੇਦ ਤੂੰ ਸ਼ਾਂਤ ਵਸੈ,
ਸ਼ਬਦ ਦੁਆਰਾ ਮਨ ਨੂੰ ਮਿਲਾਉਣਾ ਕਰ ਪਰਮੇਸ਼ਰ ਨਾਲ, ਭੇਦ ਪਾਉਣਾ ਕਰ, ਬਿੰਨਣਾ ਕਰ ਮਨ ਨੂੰ ਪ੍ਰੇਮ ਦੇ ਨਾਲ ਸ਼ਬਦ 'ਚ।
ਸ਼ਾਂਤ ਵਸੈ ਮਨ ਆਏ।
ਫੇਰ ਜਿਹੜਾ ਮਨ ਦਾ ਕਰੜਾ ਸੁਭਾਅ ਹੈ ਉਹ ਮਿਟ ਜਾਏਗਾ। ਤੇਰੇ ਮਨ 'ਚ ਸ਼ਾਂਤੀ ਸਾਰੀ ਵਾਸਨਾ ਦੀ ਨਿਵਰਤੀ ਰੂਪ ਆ ਕੇ ਵਸ ਜਾਏਗੀ।
ਸ਼ਾਂਤੀ ਵਿੱਚ ਕਾਰ ਕਮਾਵਣੀ,
ਜਿਹੜੀ ਭਾਈ ਸ਼ਾਂਤੀ ਵਿੱਚ ਕਾਰ ਕਮਾਉਣੀ ਹੈ ਉਹ ਪਰਮੇਸ਼ਰ ਥਾਂ ਲੇਖੇ ਪਾਵੇਗਾ ਤੇਰੀ ਕਰਨੀ ਦੇ ਤਾਈਂ।
ਸਾ ਖਸਮ ਪਾਏ ਥਾਏ। ਨਾਨਕ ਕਾਮ ਕ੍ਰੋਧ ਕਿਨੈ ਨਾ ਪਾਇਓ,
ਸਤਿਗੁਰੂ ਜੀ ਕਹਿੰਦੇ ਕਾਮ ਦੇ ਫੁਰਨੇ ਕਰਕੇ, ਕ੍ਰੋਧ ਦੇ ਫੁਰਨੇ ਕਰਕੇ ਕਿਸੇ ਨੇ ਵੀ ਪਰਮੇਸ਼ਰ ਨਹੀਂ ਪਾਇਆ ਹੈ।
ਪੁੱਛੋ ਗਿਆਨੀ ਜਾਏ।
ਜੇ ਸੰਸਾਰ ਦੇ ਗਿਆਨਵਾਨਾਂ ਨੂੰ ਜਾ ਕੇ ਤੁਸੀਂ ਪੁੱਛ ਲਓ, ਜਿਹੜੇ ਗਿਆਨੀ ਵਸਿਸ਼ਟ ਆਦਿਕ ਹੋਏ ਹੈ ਉਹਨਾਂ ਨੇ ਵੀ ਸ਼ਾਂਤੀ ਨਾਲ ਹੀ ਪ੍ਰਾਪਤ ਕੀਤਾ। ਵਿਆਸ ਆਦਿਕ ਗਿਆਨਵਾਨ ਹੋਏ ਹੈ, ਉਹਨਾਂ ਦੇ ਪੁਸਤਕਾਂ ਨੂੰ ਪੜ੍ਹ ਕੇ ਜਾ ਕੇ ਪੁੱਛ ਲਓ। ਭਾਈ ਬੁੱਢਾ ਸਾਹਿਬ ਆਦਿ ਗਿਆਨਵਾਨਾਂ ਨੂੰ ਜਾ ਕੇ ਪੁੱਛ ਲਓ।
ਮਹੱਲਾ ਤੀਜਾ। ਮਨਮੁਖ ਮਾਇਆ ਮੋਹ ਹੈ,
ਜਿਹੜੇ ਮਨਮੁਖ ਲੋਕ ਹੈ ਉਹਨਾਂ ਦੇ ਅੰਦਰ ਮਾਇਆ ਦਾ ਮੋਹ ਚਿੰਬੜਿਆ ਰਹਿੰਦਾ ਹਰ ਵਕਤ।
ਨਾਮ ਨਾ ਲੱਗੂ ਪਿਆਰ।
ਉਹਨਾਂ ਦਾ ਸੱਚੇ ਪਾਤਸ਼ਾਹ ਦੇ ਨਾਮ 'ਚ ਭਾਈ ਪਿਆਰ ਨਹੀਂ ਲੱਗਾ ਹੈ।
ਕੂੜ ਕਮਾਵੈ ਕੂੜ ਸੰਗ੍ਰਹਿ,
ਉਹ ਤਾਂ ਝੂਠ ਦੀ ਕਮਾਈ ਕਰਦੇ ਰਹਿੰਦੇ ਹਰ ਵਕਤ ਅਤੇ ਕੂੜ ਨੂੰ ਸੰਗ੍ਰਹਿ ਇਕੱਤਰ ਕਰਦੇ ਰਹਿੰਦੇ ਹਰ ਵਕਤ। ਕੂੜ ਕਰਕੇ ਮਾਇਆ ਨੂੰ ਇਕੱਠੀ ਕਰਦੇ ਹੈ, ਕੂੜ ਦੀ ਕਮਾਈ ਸਾਰੇ ਕਰਦੇ ਹੈ।
ਕੂੜ ਕਰੇ ਆ ਆ ਕੂੜ ਕਰੇ ਆਹਾਰ।
ਉਹ ਤਾਂ ਭੋਜਨ ਵੀ ਝੂਠ ਬੋਲ ਕੇ ਹੀ ਕਰਦੇ ਹਨ, ਸੋ ਝੂਠ ਦਾ ਹੀ ਆਹਾਰ ਖਾਂਦੇ ਪੀਂਦੇ ਹਨ।
ਬਿਖ ਮਾਇਆ
ਮਹਾਰਾਜ ਕਹਿੰਦੇ ਕੂੜ ਬੋਲ ਮੁਰਦਾਰ ਖਾਏ, ਜਿਹੜਾ ਝੂਠ ਬੋਲ ਕੇ ਖਾਂਦਾ ਉਹ ਫਿਰ ਮੁਰਦਾਰ ਖਾਂਦਾ ਹੈ।
ਬਿਖ ਮਾਇਆ ਧਨ ਸੰਚ ਮਰਹਿ,
ਦਿਓ ਰੂਪ ਜੋ ਮਾਇਆ ਹੈ, ਇਹਨੂੰ ਇਕੱਠੀ ਕਰ ਕਰਕੇ ਅੰਤ ਨੂੰ ਮਰ ਜਾਂਦੇ ਆ ਵਿਸ਼ਿਆਂ ਦੇ ਵਾਸਤੇ।
ਅੰਤੇ ਹੋਏ ਸਭ ਛਾਰ।
ਅੰਤ ਨੂੰ ਉਹ ਸਾਰੀ ਇਹੋ ਜਿਹੇ ਨਲਾਇਕ ਕੋਲ ਜੰਮ ਪੈਂਦੇ ਹੈ, ਉਹ ਸਾਰੀ ਢੇਰੀ ਨੂੰ ਗਵਾ ਦਿੰਦੇ ਹੈ, ਸਾਰੀ ਮਾਲ ਲੁਟਾ ਦਿੰਦੇ ਹੈ। ਐਸੇ ਬੈਲੀ ਉਹਨਾਂ ਦੀ ਘਰ ਵਿੱਚ ਸੰਤਾਨ ਪੈਦਾ ਹੁੰਦੀ ਹੈ, ਜਿਹੜਾ ਸਭ ਕੁਝ ਸੁਆਹ ਹੀ ਹੋ ਜਾਂਦਾ ਅੰਤ ਨੂੰ, ਪੱਲੇ ਕੱਖ ਨਹੀਂ ਰਹਿੰਦਾ ਉਹਨਾਂ ਦੇ।
ਕਰਮ ਧਰਮ ਸੁਚ ਸੰਜਮ ਕਰਹਿ,
ਜਿਹੜੇ ਲੋਕ ਉੱਤੋਂ ਕਰਮ ਕਰਦੇ ਐ, Nitnem ਆਦਿਕ ਧਰਮ ਜੱਗ ਆਦਿ ਕਰਦੇ ਐ, ਸੁਚਮਤਾਈ ਸਰੀਰ ਦੀ ਕਰਦੇ ਐ, ਸੰਜਮ ਇੰਦਰੀਆਂ ਦਾ ਦਮਨ ਕਰਦੇ, ਸਾਧਨ ਕਰਦੇ ਐ।
ਅੰਤਰ ਲੋਭ ਵਿਕਾਰ।
ਜੇ ਅੰਦਰ ਲੋਭ ਹੈ ਭਾਈ ਤੇ ਵਕਾਰ ਕਾਮ ਆਦਿਕਾਂ ਦੇ ਫੁਰਨੇ ਹੈ, ਤਾਂ ਉਸਦੇ ਕਰਮ ਧਰਮ ਤੇ ਸੁਚਮ ਸੰਜਮ ਕੀ ਕਹਿੰਦੇ ਐ ਸਾਧਨ ਉਹਨਾਂ ਦੇ। ਸੋ ਅੰਦਰ ਲੋਭ ਹੈ ਜਿਸ ਪ੍ਰਕਾਰ ਕੋਈ ਆਦਮੀ ਚੋਰੀ ਕਰੇ ਤੇ ਸੋਮ ਪਾਕ ਰੋਟੀ ਹੱਥੀਂ ਪਕਾ ਕੇ ਖਾਵੇ, ਦੱਸੋ ਚੋਰੀ ਚੋਰ ਆਦਮੀ ਦੀ ਉਹ ਰਸੋਈ ਪਕਾਈ ਹੋਈ ਕੀ ਅਰਥ ਰੱਖਦੀ ਹੈ? ਖਾਵੇ ਮਾਸ ਤੇ ਕਹੇ ਮੈਂ ਸੋਧੀ ਹਾਂ ਬਵੇਕੀ ਹਾਂ, ਦੱਸੋ ਉਹਦਾ ਵਿਵੇਕਪੁਣਾ ਕੀ ਹੋ ਸਕਦਾ ਹੈ? ਇਸੇ ਪ੍ਰਕਾਰ ਸਾਧ ਸੰਗਤ ਜੀ ਜਿਹੜੇ ਕਰਮ ਧਰਮ ਸੰਜਮ ਆਦਿ ਕਰਦੇ ਹੈ, ਸਭ ਅੰਦਰ ਲੋਭ ਹੈ ਪਦਾਰਥਾਂ ਦੇ ਜੋੜਨ ਦਾ ਤੇ ਕਾਮ ਆਦਿਕ ਵਿਕਾਰ ਭੋਗ, ਦੱਸੋ ਉਹਨਾਂ ਦੇ ਕੋਈ ਖਿਚਣ ਹੈ?
ਅੰਤਰ ਲੋਭ ਵਿਕਾਰ।
ਕੋਈ ਕੋਈ ਨਹੀਂ ਰਹਿ ਸਕਦੀ ਵਿਕਾਰਾਂ ਕਰਕੇ, ਲੋਭ ਕਰਕੇ। ਲੋਕ ਤਾਂ ਕੁੱਤੇ ਵੀ ਨਹੀਂ ਆਈ ਜੀਤੇ ਹਨ ਉਹ।
ਨਾਨਕ ਜੇ ਮਨਮੁਖ ਕਮਾਵੈ ਸੋ ਥਾਇ ਨਾ ਪਵੈ,
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਨਮੁਖ ਜਿਹੜੀ ਕਮਾਈ ਕਰਦੇ ਹੈ ਉਹ ਵਾਹਿਗੁਰੂ ਦਰ 'ਚ ਥਾਂ ਲੇਖੇ 'ਚ ਨਹੀਂ ਪੈਂਦੀ, ਪ੍ਰਵਾਨਗੀ 'ਚ ਨਹੀਂ ਪੈਂਦੀ ਹੈ।
ਦਰਗਹਿ ਹੋਏ ਖੁਆਰ।
ਵਾਹਿਗੁਰੂ ਦਰਗਾਹ 'ਚ ਉਹ ਖਰਾਬ ਹੀ ਹੁੰਦੇ ਅੰਤ ਨੂੰ ਭਾਈ, ਉਹਨਾਂ ਦੀ ਕਰਤੂਤ ਹੀ ਖੁਆਰ ਕਰਦੀ ਹੈ।
ਪੌੜੀ ਆਪੇ ਖਾਣੀ ਆਪੇ ਬਾਣੀ,
ਆਪ ਹੀ ਚਾਰ ਖਾਣੀਆਂ ਰੂਪ ਹੈ ਪਰਮੇਸ਼ਰ। ਚਾਰ ਖਾਣੀਆਂ ਆਂਡੇ ਜੇਰ ਸੇ ਤੋਂ ਯੁੱਧ ਕੁਝ ਆਂਡੇ ਤੋਂ ਜਿਹੜੀ ਪੈਦਾ ਹੁੰਦੀ, ਆਂਡੇ ਜੇਰ ਦੀ ਜੇਰ ਤੋਂ ਜਿਹੜੀ ਪੈਦਾ ਹੁੰਦੀ ਹੈ, ਸੇਤ ਨੌ ਮੁੜਕੇ ਤੋਂ ਜਿਹੜੀ ਪੈਦਾ ਹੁੰਦੀ ਹੈ, ਜੂਆਂ ਆਦਿਕ ਚਿਚੜੀਆਂ ਆਦਿਕ ਜਿੰਨੀਆਂ ਹਨ ਅਤੇ ਉਤਭੁਜ ਤਾਹਾਂ ਨੂੰ ਭੰਨ ਕੇ ਧਰਤੀ 'ਚੋਂ ਪੈਦਾ ਹੋਣ ਵਾਲੀ ਬਨਸਪਤੀ ਆਦਿਕ, ਇਹ ਚਾਰ ਖਾਣੀਆਂ ਹਨ।
ਆਪੇ ਬਾਣੀ।
ਆਪ ਹੀ ਬਾਣੀਆਂ ਹਨ। ਪਰਾ ਹੈ ਨਾਭੀ ਵਿੱਚ, ਬਸੰਤੀ ਹੈ ਹਿਰਦੇ ਵਿੱਚ, ਮੱਧਮ ਹੈ ਕੰਠ ਵਿੱਚ, ਬੈਖਰੀ ਹੈ ਜ਼ੁਬਾਨ ਵਿੱਚ। ਇਹ ਚਾਰ ਬਾਣੀਆਂ ਰੂਪ ਵੀ ਆਪ ਹੈ। ਚਾਰ ਬਾਣੀਆਂ ਬ੍ਰਹਮੰਡ ਦੀਆਂ ਨੇ। ਇੱਕ ਤਾਂਤਿਕ ਬਾਣੀ ਹੈ, ਤੱਤਾਂ ਦੀ ਬਾਣੀ ਜਿਹੜੀ ਹੈ, ਤੱਤਾਂ ਦੀ ਜਿਵੇਂ ਧਰਤੀ ਪੱਟੀ ਟਕ ਟਕ ਦੀ ਆਵਾਜ਼ ਆਉਂਦੀ ਹੈ, ਪਾਣੀ ਦੀ ਚਿਰ ਚਿਰ ਦੀ ਆਵਾਜ਼ ਆਉਂਦੀ ਹੈ, ਹਵਾ ਚੋਂ ਸੂੰ ਸੂੰ ਦੀ ਆਵਾਜ਼ ਆਉਂਦੀ ਹੈ।
ਅਗਨੀ ਚੋਂ ਭੜ ਭੜ ਦੀ ਆਵਾਜ਼ ਆਉਂਦੀ ਹੈ, ਆਕਾਸ਼ ਚੋਂ ਸੁਣ ਸਾਂ ਸਾਂ ਦੀ ਆਵਾਜ਼ ਆਉਂਦੀ ਹੈ। ਇਹ ਪੰਜਾਂ ਤੱਤਾਂ ਦੀ ਤਾਂਤਿਕ ਬਾਣੀ ਕਹਾਉਂਦੀ ਹੈ, ਇਹ ਤੱਤਾਂ ਦੀ ਜਿਹੜੀ ਆਵਾਜ਼ ਹੈ। ਇਸੇ ਪ੍ਰਕਾਰ ਤ੍ਰਿਗੁਣਾਤਮਕ ਬਾਣੀ ਹੈ, ਤ੍ਰਿਗੁਣ ਵਿਸ਼ਾ ਵੇਦਾ, ਜੋ ਰਾਜਸੀ ਤਾਮਸੀ ਸਾਂਤ ਕੀ ਸੁਭਾਅ ਨੂੰ ਕਥਨ ਕਰਨ ਵਾਲੀ ਤ੍ਰਿਗੁਣਾਤਮਕ ਬਾਣੀ ਵੇਦ ਸ਼ਾਸਤਰ ਆਦਿਕਾਂ ਦੀ। ਇਸੇ ਪ੍ਰਕਾਰ ਪ੍ਰਕਿਰਤਿਕ ਬਾਣੀ ਹੈ। ਪ੍ਰਕਿਰਤਿਕ ਬਾਣੀ ਉਹ ਹੈ ਜਿਹਦੇ ਵਿੱਚ ਸਾਧ ਸੰਗਤ ਜੀ ਮਈ ਤਤਕ ਬਾਣੀ ਉਹ ਹੈ ਜਿਹਦੇ 'ਚ ਇਲਹਾਮ ਹੋਵੇ ਕਿ ਪੈਗੰਬਰ ਨੂੰ ਸਾਨੂੰ ਖੁਦਾ ਨੇ ਆਗਿਆ ਦਿੱਤੀ ਹੈ, ਇਲਹਾਮ ਹੋਇਆ। ਇਹਨੂੰ ਮਈ ਤਤਕ ਬਾਣੀ, ਮੈਂ ਤਤ ਕਰਕੇ ਆਵਾਜ਼ ਪ੍ਰਤੀਤ ਹੁੰਦੀ ਹੈ ਉਹਨਾਂ ਨੂੰ, ਇਲਹਾਮ ਆਉਂਦਾ ਜਿਹੜਾ। ਤੇ ਪੈਗੰਬਰ ਦਾ ਹੁਕਮ ਪੰਤਾਲੀ ਸਾਲ ਦਾ ਜਦੋਂ ਹੋਇਆ ਸੀ ਆਪਣੇ ਮੁਹੰਮਦ, ਉਦੋਂ ਪੈਗੰਬਰੀ ਦੇ ਖਿਤਾਬ ਦਾ ਇਹਨੂੰ ਆਕਾਸ਼ ਬਾਣੀ ਹੋਈ ਸੀ। ਇਸ ਪ੍ਰਕਾਰ ਮੈਂ ਤਤਕ ਬਾਣੀ, ਆਕਾਸ਼ ਬਾਣੀ ਜਿਹੜੀ ਹੋਣੀ ਹੈ ਤੇ ਪ੍ਰਕਿਰਤਿਕ ਬਾਣੀ ਹੈ ਜਿਹੜੀ ਸਾਧ ਸੰਗਤ ਜੀ ਸ੍ਰਿਸ਼ਟੀ ਦੁਖੀ ਹੁੰਦੀ ਨੂੰ ਵੇਖ ਕੇ, ਜਿਵੇਂ ਸਤਿਗੁਰੂ ਮਹਾਰਾਜ ਸਾਹਿਬ ਜੀ ਨੂੰ, ਗੁਰੂ ਨਾਨਕ ਸਾਹਿਬ ਜੀ ਨੂੰ, ਗੁਰੂ
ਆਪੇ ਬਾਣੀ।
ਆਪ ਚਾਰ ਖਾਣੀਆਂ, ਆਪ ਹੀ ਪਿੰਡ ਦੀਆਂ ਬਾਣੀਆਂ, ਪਰਾ ਪਸੰਤੀ ਮਧੂਆਂ ਵੇਖਣਾ ਬ੍ਰਹਮੰਡ ਦੀਆਂ ਬਾਣੀਆਂ ਤਾਂਤਰਿਕ ਅਤੇ ਤ੍ਰਿਗੁਣਾਤਮਕ ਅਤੇ ਤ੍ਰਿਗੁਣਾਤਮਕ ਤੇ ਪ੍ਰਕਿਰਤਿਕ ਤੇ ਮਈ ਤਤਕ, ਇਹ ਚਾਰ ਬਾਣੀਆਂ ਬ੍ਰਹਮੰਡ ਦੀਆਂ ਹਨ।
ਆਪੇ ਖੰਡ ਵਰ ਭੰਡ ਕਰੇ।
ਆਪ ਹੀ ਨੌ ਖੰਡ ਹੈ, ਜਿਵੇਂ ਭਾਰਤ ਖੰਡ ਆਦਿਕ, ਕੁਰੂ ਖੰਡ, ਬਿਰਸ ਖੰਡ ਆਦਿਕ। ਆਪ ਹੀ ਬ੍ਰਹਮੰਡ ਵੱਡਾ ਅੰਡਾ ਜਿਹੜਾ ਹੈ, ਵਰ ਭੰਡ ਵੱਡਾ ਭਾਂਡਾ ਜੋ ਹੈ, ਇੱਕੀ ਪੁਰੀਆਂ ਸੱਤ ਦੀਪ ਹੈ, ਜਿਸ ਵਿੱਚ ਸੱਤ ਪਤਾਲ ਹੈ ਤੇ ਸੱਤ ਉਤਲੇ ਮਹਿਰ ਜਨ ਆਦਿ ਕੇ ਲੋਕ ਹਨਗੇ। ਇੱਕੀ ਪੁਰੀਆਂ ਦਾ ਬ੍ਰਹਮੰਡ ਵਰ ਸ੍ਰੇਸ਼ਟ ਭਾਂਡਾ, ਇਹ ਜਿਹੜਾ ਬ੍ਰਹਮੰਡ ਕਰਨਾ ਕੀਤਾ ਹੈ।
ਆਪ ਸਮੁੰਦ ਆਪ ਹੈ ਸਾਗਰ।
ਆਪ ਹੀ ਸਮੁੰਦਰ ਲੱਖ ਯੋਜਨ ਦੇ ਪਾੜੇ ਦਾ, ਅਤੇ ਆਪ ਹੀ ਸਾਗਰ ਸੱਜਣ ਦੇ ਪਾੜੇ ਦਾ, ਲੱਖ ਯੋਜਨ ਦੇ ਪਾੜੇ ਦਾ, ਅਤੇ ਆਪ ਹੀ ਸਾਗਰ ਸੱਜਣ ਦੇ ਪੁੱਤਾਂ ਜਿਹੜਾ ਪੱਟਿਆ ਸੀ ਸੌ ਯੋਜਨ ਦੇ ਪਾੜੇ ਦਾ। ਗੰਗਾ ਸਾਗਰ ਜਿਹਦੇ ਜੋ ਸਮੁੰਦਰ ਜਾ ਕੇ ਗੰਗਾ ਸਮਾਉਂਦੀ ਹੈ, ਆਪ ਹੀ ਇਸ ਪ੍ਰਕਾਰ ਲੱਖ ਯੋਜਨ ਦੇ ਦੀਪ ਦਾ ਸਮੁੰਦਰ ਹੈ, ਆਪ ਹੀ ਸੱਤ ਸਮੁੰਦਰ ਹੈ, ਆਪ ਹੀ ਸਾਗਰ ਸਹਿਤ ਗਰਭ ਦਾ ਜ਼ਹਿਰ ਜਿਸ ਵਿੱਚ ਹੈ, ਜ਼ਹਿਰ ਦੇ ਭਰੇ ਹੋਏ ਜਿਹੜੇ ਸਮੁੰਦਰ ਹੈ, ਜਿਵੇਂ ਕਾਲੇ ਪਾਣੀ ਆਦਿਕ ਹੈ, ਜ਼ਹਿਰੀਲੇ ਪਾਣੀ ਆਦਿਕ ਹੈ, ਇਹ ਵੀ ਆਪ ਹੀ ਹੈ। ਆਪ ਸਮੁੰਦਰ, ਆਪ ਹੀ ਸੰਸਾਰ ਹੀ ਸਮੁੰਦਰ ਹੈ, ਆਪ ਹੀ ਸਾਗਰ ਗੁਰੂ ਰੂਪ ਸਾਗਰ ਮਾਨ ਸਰੋਵਰ ਹੈ, ਜਿਹਦੇ ਵਿੱਚੋਂ ਨਾਮ ਆਦਿਕ ਗਿਆਨ ਆਦਿਕ ਗੁਣ ਰਤਨ ਨਿਕਲਦੇ ਹਨ।
ਆਪੇ ਹੀ ਵਿੱਚ ਰਤਨ ਧਰੇ।
ਆਪ ਹੀ ਵਿਰਾਗ ਵੇਕ ਆਦਿਕ ਜਾਂ ਚੌਦਾਂ ਰਤਨ ਜਿਵੇਂ ਖੀਰ ਸਮੁੰਦਰ ਚੋਂ ਨਿਕਲੇ ਸਨ ਰਾਮ, ਜਦੋਂ ਸਮੁੰਦਰ ਰਿੜਕਿਆ ਵਿਸ਼ਨੂੰ ਭਗਵਾਨ ਨੇ, ਇਹ ਰਤਨ ਵੀ ਵਿੱਚ ਆਪ ਹੀ ਰੱਖਦੇ ਹਨ।
ਦੇ ਅੰਦਰ
ਆਪ ਲਹਾਏ ਕਰੇ ਜਿਸ
ਦੱਸਦਾ
ਆਪ ਹੀ ਲਹਾਏ ਦਵਾ ਦਿੰਦਾ, ਦੈਂਤਾਂ ਨੂੰ ਸ਼ਰਾਬ ਹੀ ਪਿਆ ਦਿੱਤੀ, ਦੇਵਤਿਆਂ ਨੂੰ ਅੰਮ੍ਰਿਤ ਹੀ ਦੇ ਦਿੱਤਾ, ਜਿਹਦੇ ਤੇ ਕਿਰਪਾ ਦ੍ਰਿਸ਼ਟੀ ਕਰਦਾ ਹੈ।
ਕਿਰਪਾ, ਜਿਸ ਨੂੰ ਗੁਰ ਕਰੇ ਹਰੇ।
ਆਪ ਗੁਰਾਂ ਦੁਆਰਾ ਉਹਨਾਂ ਤੋਂ ਇਹ ਨਾਮ ਰੂਪੀ ਰਤਨ ਸੋਖਾ ਸ਼ਬਦ ਰਤਨ ਪ੍ਰਾਪਤ ਕਰਾਉਂਦਾ ਹੈ। ਲਹਾਏ ਦਵਾ ਦਿੰਦਾ, ਲਵਾ ਦਿੰਦਾ ਉਹਨਾਂ ਦੇ ਤਾਂ ਜਿਹਨਾਂ ਤੇ ਤਾਂ ਹੀ ਗੁਰਮੁਖ ਹਰੀ ਆਪ ਗੁਰਮੁਖ ਜਾਣ ਕੇ ਕਿਰਪਾ ਦ੍ਰਿਸ਼ਟੀ ਕਰਦਾ ਗੁਰਾਂ ਦੁਆਰਾ।
ਆਪੇ ਭਉ ਜਲ ਆਪ ਹੈ ਬੋਹਿਥਾ,
ਆਪ ਹੀ ਸੰਸਾਰ ਹੈ ਜਿਸ ਜੰਮਣ ਮਰਨ ਦਾ ਭੈ ਜਲ ਹੈ, ਆਪ ਹੀ ਨਾਮ ਰੂਪੀ ਬੋਹਿਥਾ ਜਹਾਜ਼ ਹੈ।
ਆਪੇ ਖੇਵਟ ਆਪ ਤਰੇ,
ਆਪ ਹੀ ਸਾਧ ਸੰਗਤ ਜੀ ਖੇਵਟ ਮਲਾਹ ਹੈ ਗੁਰੂ ਸਰੂਪ, ਆਪ ਹੀ ਅਧਿਕਾਰੀ ਹੋ ਕੇ ਤਰਨ ਵਾਲਾ ਗੁਰੂ
ਆਪੇ ਕਰੇ ਕਰਾਏ ਕਰਤਾ,
ਆਪ ਹੀ ਕਰਦਾ ਪੈਦਾ, ਆਪ ਹੀ ਕਰਾਉਂਦਾ ਹੈ ਪਾਲਣਾ, ਆਪ ਹੀ ਕਰਤਾ ਪੁਰਖ ਪਰਲੋਂ ਕਰਨ ਵਾਲਾ ਹੈ।
ਅਵਰ ਨਾ ਦੂਜਾ ਤੁਝੈ ਸਰੇ।
ਤੇਰੇ ਸਦਰਸ ਹੋਰ ਕੋਈ ਨਹੀਂ ਹੈ। ਆਪ ਹੀ ਬ੍ਰਹਮਾ ਆਦਿ ਤੋਂ ਕਰਾਉਣਾ ਹੈ, ਆਪ ਵਿਸ਼ਨੂੰ ਆਦਿਕਾਂ ਤੋਂ ਪਾਲਣਾ ਕਰਾਉਣਾ, ਇਹ ਕਰਤਾ ਪੁਰਖ ਆਪ ਦੇ ਤੁੱਲ ਸਦਰਸ ਹੋਰ ਕੋਈ ਨਹੀਂ ਹੈ। ਆਪ ਹੀ ਜੈਸੇ ਹੋ ਜੈਸਾ ਤੂੰ ਤੈਸਾ ਤੂੰ ਕਿਆ ਉਪਮਾ ਦੀਜੈ। ਇਹ ਨੌ ਸ਼ਲੋਕ ਹੀ ਹੋਏ ਸੁਣੋ ਇੱਥੇ ਸਮਾਪਤੀ ਕਰੀਏ, ਫਿਰ ਲੰਗਰ ਪਾਣੀ ਛਕਣਾ।
ਭਉ ਜਲ ਆਪ ਹੈ ਬੋਹਿਥਾ, ਆਪੇ ਖੇਵਟ ਆਪ ਤਰੇ, ਆਪੇ ਕਰੇ ਕਰਾਏ ਕਰਤਾ, ਅਵਰ ਨਾ ਦੂਜਾ
ਕਰਾਏ ਕਰਤਾ ਔਰ ਦੂਜਾ ਤੁਝੈ ਸਰੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।